ਲੁਧਿਆਣਾ ਦੇ ਥਾਣਾ ਢਾਬਾ ਨਗਰ ਅਧੀਨ ਪੈਂਦੇ ਗੋਬਿੰਦ ਨਗਰ ਦੇ ਵਿੱਚ ਉਸ ਸਮੇਂ ਹਫੜਾ ਤਫੜੀ ਮਚ ਗਈ, ਜਦੋਂ ਇਸ ਜੋਤੀ ਨਾਂ ਦੀ ਕੁੜੀ ਦੇ ਘਰ ਵਾਲੇ ਵੱਲੋਂ ਘਰੇਲੂ ਝਗੜੇ ਦੇ ਚੱਲਦਿਆਂ ਸਹੁਰੇ ਪਰਿਵਾਰ ਦੇ ਘਰ ਨੂੰ ਅੱਗ ਲਗਾ ਦਿੱਤੀ ਗਈ। ਇੰਨਾ ਹੀ ਨਹੀਂ, ਜੋਤੀ ਦੇ ਨਾਲ ਕੁੱਟਮਾਰ ਵੀ ਕੀਤੀ ਗਈ ਹੈ। ਆਪਣੇ ਘਰ ਵਾਲੇ ਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਜੋਤੀ ਨੇ ਦੱਸਿਆ ਕਿ ਉਸ ਦਾ ਘਰ ਵਾਲਾ ਘਟੀਆ ਕਰਤੂਤ ਕਰਕੇ ਘਰੋਂ ਫਰਾਰ ਹੋ ਗਿਆ ਤੇ ਅੱਗ ਦੇ ਨਾਲ ਉਹਨਾਂ ਦਾ ਸਾਰਾ ਘਰ ਅਤੇ ਸਮਾਨ ਸੜ ਕੇ ਸੁਆਹ ਹੋ ਗਿਆ।
ਜੋਤੀ।
ਮੈਡਮ, ਕੀ ਹੋਇਆ ਕੀ ਉਰੇ?
ਰਾਤੀ ਮੈਂ ਆਪਣੇ ਸਹੁਰੇ ਸੀ, ਸਾਡੀ ਆਪਸ 'ਚ ਲੜਾਈ ਹੋਈ। ਉਹਨੇ ਮੈਨੂੰ ਕੁੱਟਿਆ ਮਾਰਿਆ, ਮੇਰੇ ਨਿਸ਼ਾਨ ਪਾਏ ਹੋਏ, ਨੀਲ ਪਏ ਹੋਏ। ਮੈਂ ਆਪਣੇ ਚਾਚੀ ਚਾਚੂ ਨੂੰ ਫੋਨ ਕੀਤਾ, ਇਹ ਮੈਨੂੰ ਲੈਣ ਆਏ। ਮੇਰੀ ਚਾਚੀ ਨੂੰ ਪੌੜੀਆਂ 'ਚੋਂ ਧੱਕਾ ਮਾਰਤਾ, ਚਾਚੂ ਦੇ ਸਿਰ ਤੇ ਗਮਲੇ ਮਾਰੇ, ਹੱਥੋਂ ਪਾਈ ਕੀਤੀ। ਮੇਰੇ ਚਾਚੂ ਹੋਣਾ ਨੂੰ ਘਰੇ ਗਿਆ ਨੂੰ ਕੁੱਟਿਆ। ਮੇਰੇ ਚਾਚੂ ਹੋਣਾ ਨੇ ਛੱਡ ਦਿੱਤਾ, ਕਹਿੰਦੇ ਕੋਈ ਨਾ। ਉਸ ਤੋਂ ਬਾਅਦ ਦੁਪਹਿਰੇ ਉਹਨੇ ਮੌਕਾ ਦੇਖਿਆ, ਆਪਣੀ ਫੈਮਿਲੀ ਨੂੰ ਲੈ ਕੇ ਆਇਆ। ਮੇਰੀ ਸੱਸ ਵੀ ਆਈ ਸੀ, ਦਿਓਰ ਵੀ ਆਇਆ ਸੀ, ਆਪ ਵੀ। ਉਹ ਮੋੜ ਤੇ ਖੜ ਗਏ, ਕੱਲਾ ਅੰਦਰ ਆਇਆ, ਅੱਗ ਲਾ ਕੇ ਚਲਾ ਗਿਆ।
ਕਿੱਥੇ ਰਹਿਣ ਵਾਲਾ ਜੀ ਇਹ?
ਬੱਸ ਅੱਡੇ, ਫੌਜੀ ਮਹੱਲੇ, 4 ਨੰਬਰ ਗਲੀ।
ਕੀ ਨੁਕਸਾਨ ਕੀ ਹੋਇਆ ਤੁਹਾਡਾ?
ਸਾਰਾ ਘਰ ਨੂੰ ਹੀ ਅੱਗ ਲੱਗ ਗਈ।
ਕੀ ਲੜਾਈ ਕਿਸ ਵਜ੍ਹਾ ਤੋਂ ਹੋਈ ਹੈ?
ਕੁਛ ਨਹੀਂ, ਨਸ਼ੇ ਕਰਦਾ ਵਾ, ਨਸ਼ਾ ਪਿੱਛੇ ਮੈਨੂੰ ਕੁੱਟਦਾ, ਮੈਨੂੰ ਨਸ਼ੇ ਲਿਆ ਕੇ ਦੇ, ਤਾਂ ਕਰਕੇ।
ਤੁਸੀਂ ਕੋਈ ਪੁਲਿਸ ਕੰਪਲੇਂਟ ਕੀਤੀ ਹੁਣ?
ਹਾਂਜੀ, ਕੀਤੀ ਆ।
ਕੀ ਕਹਿੰਦੇ ਜੀ?
ਸੁਣਦੇ ਹੀ ਨਹੀਂ ਪਏ। ਅਸੀਂ ਕਹਿ ਰਹੇ ਹਾਂ ਵੀ ਮੈਨੂੰ ਉਹਨਾਂ ਰਾਤੋਂ ਰਾਤ ਚੱਕਣੇ ਚਾਹੀਦੇ, ਮੈਨੂੰ ਸਾਰੇ ਟਿਕਾਣੇ ਪਤਾ। ਇਹ ਕਹਿ ਰਹੇ ਆਪਣੀ ਗੱਡੀ। ਮੇਰੇ ਮਾਰਨ ਲੱਗਾ ਸੀ, ਤੇਲ ਪਾਣ ਆਇਆ, ਮੈਂ ਮੰਡੀ ਭੱਜੀ, ਖੁੰਦਕ ਚ ਘਰ ਨੂੰ ਅੱਗ ਲਾ ਗਿਆ। ਮੇਰੀ ਮਾਸੀ ਦੇ ਟੋਕਾ ਮਾਰ ਕੇ ਗਿਆ। ਮੇਰੇ ਮਾਰੇ ਲੱਗਾ, ਚਾਚੀ ਮਾਸੀ ਮੇਰੀ ਨੇ ਮੈਨੂੰ ਬਚਾਇਆ, ਮੇਰੀ ਮਾਸੀ ਦੇ ਵੱਜਿਆ।
ਮੇਰੇ ਉੱਤੇ ਸਿੱਟ ਦਿੱਤਾ ਸੀ ਉਹਨੇ ਤੇਲ, ਬਚਾਅ ਹੋ ਗਿਆ ਮੇਰੇ ਬਾਂਹ ਤੇ ਇੱਧਰ ਧੱਕਾ ਮਾਰਿਆ, ਬਾਂਹ ਹਿੱਲ ਗਈ, ਲੱਤ ਹਿੱਲ ਗਿਆ, ਇੱਥੇ ਪਿੱਛੇ ਵੀ ਮਾਰਿਆ। ਮੈਨੂੰ ਕਹਿੰਦਾ ਭੈਣ ਤੈਨੂੰ ਵੀ ਮਾਰ ਦੇਣਾ, ਪਰੇ ਹੋ ਜਾ।
ਨਸ਼ੇ ਦਾ ਆਦੀ ਹੈ ਜੀ ਉਹ?
ਹਾਂਜੀ।
ਸਰ, ਇੱਦਾਂ ਹੋਇਆ ਸੀ, ਅਸੀਂ ਫੰਕਸ਼ਨ ਤੇ ਸੀ ਕਿਤੇ, ਵਿਆਹ ਤੇ ਸੀ। ਇਹਦਾ ਫੋਨ ਆਇਆ ਕੁੜੀ ਦਾ ਵੀ ਇੱਦਾਂ ਇੱਦਾਂ ਮੈਨੂੰ ਕੁੱਟਦਾ ਪਿਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਅਸੀਂ ਆਉਂਦੇ ਹਾਂ। ਅਸੀਂ ਚਲੇ ਗਏ ਉਹਨਾਂ ਦੇ ਘਰੇ। ਮੈਂ ਤਾਂ ਗਿਆ ਨਹੀਂ ਪਹਿਲਾਂ, ਮੇਰੇ ਘਰ ਦੇ ਗਏ, ਨਾਲ ਭਾਬੀ ਸੀ ਮੇਰੇ, ਬੱਚੇ ਸੀ ਮੇਰੇ। ਗਏ, ਇਹਨਾਂ ਨਾਲ ਬਹਿਸਬਾਜ਼ੀ ਹੁੰਦੀ ਸੀ। 10 ਮਿੰਟ ਮੈਂ ਗਿਆ ਉੱਥੇ, 10 ਮਿੰਟ ਬਾਅਦ ਮੈਂ ਜਾ ਕੇ ਚੱਲ ਇਹਨੂੰ ਬੋਲਿਆ ਬੋਲਿਆ, ਮੈਂ ਕਿਹਾ ਤੂੰ ਕਿਉਂ ਇੱਦਾਂ ਕਰਦਾ ਪਿਆ, ਵੀ ਚੱਲ ਕੱਲ੍ਹ ਨੂੰ ਤੂੰ ਆਪਣੇ ਘਰ 'ਚ ਕਲੇਸ਼ ਪਾਉਂਦਾ, ਵੀ ਘਰ ਨਹੀਂ ਚੰਗਾ ਲੱਗਦਾ ਤਾਂ ਕਲੇਸ਼ ਪਾਉਂਦਾ। ਉਹ ਇੱਥੋਂ ਤੱਕ ਕਰਕੇ ਮੈਨੂੰ ਵੀ ਬੋਲਣ ਲੱਗ ਗਿਆ, ਗਾਲਾਂ ਕੱਢਣ ਲੱਗ ਗਿਆ। ਮੈਂ ਫੇਰ ਚੁੱਪ ਕਰ ਗਿਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਹਨਾ, ਵੀ ਕੱਲ੍ਹ ਨੂੰ ਫੇਰ ਵੀ। ਅਸੀਂ ਥੱਲੇ ਆ ਗਏ, ਥੱਲੇ ਆਉਂਦਿਆਂ ਨੇ ਮੇਰੇ ਘਰਦਿਆਂ ਨੂੰ ਧੱਕਾ ਮਾਰਿਆ ਨੇ ਪੌੜੀਆਂ 'ਚ। ਫਿਰ ਉਸ ਤੋਂ ਬਾਅਦ ਸਾਡੀ ਹੱਥੋਂ ਪਾਈ ਹੋਈ ਨਾ, ਇਹਨੇ ਗਮਲੇ ਗੁਮਲੇ ਚੱਕ ਕੇ ਮਾਰਨ ਲੱਗ ਗਿਆ। ਅਸੀਂ ਉੱਥੋਂ ਆਪਣੀ ਮਤਲਬ ਕਿ ਜਿੱਦਾਂ ਵੀ ਜਾਨ ਬਚਾ ਕੇ, ਬੱਚੇ ਨਾਲ ਸੀ, ਅਸੀਂ ਇੱਥੋਂ ਆ ਗਏ। ਰਾਤ ਕੋਈ ਗੱਲ ਨਹੀਂ ਹੋਈ, ਕੁਛ ਨਹੀਂ ਹੋਇਆ। ਇਹ ਵੀ ਆਪਣੇ ਘਰੇ ਸੌਂ ਗਏ, ਅਸੀਂ ਵੀ ਸੌਂ ਗਏ ਆ ਕੇ। ਅੱਜ ਸਵੇਰੇ ਘਰੇ ਕੋਈ ਨਹੀਂ ਹੈਗਾ ਸੀ। ਇਹਨੇ ਆ ਕੇ ਪੈਟਰੋਲ ਪਾ ਕੇ ਪਹਿਲਾਂ ਤਾਂ ਕੁੜੀ ਤੇ ਪਾਉਣ ਲੱਗਿਆ, ਇਹਨੇ ਭੱਜ ਕੇ ਜਾਨ ਬਚਾਈ ਆਪਣੀ, ਮੰਡੀ ਦੇ ਵਿੱਚ ਜਾ ਕੇ ਟੇਬਲਾਂ ਥੱਲੇ ਲੁੱਕ ਗਈ। ਉਸ ਤੋਂ ਬਾਅਦ ਬੱਚੇ ਮੇਰੇ ਘਰੇ ਸੀ ਛੋਟੇ ਛੋਟੇ, ਉਹਨਾਂ ਨੇ ਵੀ ਆਪਣੀ ਜਾਨ ਬਚਾਈ ਭੱਜ ਕੇ। ਇਹਨੇ ਤੇਲ ਪਾ ਕੇ ਸਾਰਾ ਘਰ ਫੂਕਤਾ ਮੇਰਾ। ਬਾਕੀ ਤੁਸੀਂ ਦੇਖ ਹੀ ਰਹੇ ਸਾਰਾ ਘਰ। ਇਹਨੇ ਤੇਲ ਫੂਕ ਕੇ ਸਾਰੀ ਅੱਗ ਲਾਉਣ ਦੀ ਕੋਸ਼ਿਸ਼ ਕੀਤੀ, ਬੱਚਿਆਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਰਾਤੀ ਇਹਨੇ ਧਮਕੀ ਵੀ ਦਿੱਤੀ, ਮੈਂ ਤੇਰੇ ਬੱਚੇ ਵੀ ਮਾਰ ਦੇਣੇ।
ਤੇ ਲੜਾਈ ਕਿਸ ਸਮੇਂ ਤੋਂ ਹੋ ਰਹੀ ਹੈ?
ਲੜਾਈ ਬਸ ਆ ਕੁੜੀਆਂ ਪਿੱਛੇ ਹੋ ਰਹੀ, ਉਹਨੂੰ ਕੁੱਟਦਾ ਮਾਰਦਾ, ਨਸ਼ੇ ਕਰਦਾ।
ਹੁਣ ਕੀ ਮੰਗ ਕੀ ਕਰਦੇ ਹੋ ਘਰ
ਮੰਗ ਅਸੀਂ ਇਨਸਾਫ ਚਾਹੁੰਦੇ ਵੀ ਸਾਡਾ ਜੋ ਇਹਨੇ ਨੁਕਸਾਨ ਕੀਤਾ, ਠੀਕ ਆ, ਉਹ ਸਾਡਾ ਘਰ ਸਹੀ ਕਰਾ ਕੇ ਦੇਵੇ ਤੇ ਜੋ ਬਣਦੀ ਕਾਰਵਾਈ ਇੱਥੇ ਕੀਤੀ ਜਾਵੇ।
ਘਰ ਸਹੀ ਕਰਾ ਕੇ ਦਵੇ।
ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਸਰ, ਕੀ ਨਾਮ ਤੁਹਾਡਾ ਜੀ?
ਮੈਂ ਏਐਸਆਈ ਜਰਨੈਲ ਸਿੰਘ, ਥਾਣਾ ਡਾਬਾ, ਲੁਧਿਆਣਾ ਤੋਂ ਬੋਲਦਾ।
ਅੱਛਾ ਜੀ।
ਅੱਜ ਇੱਕ ਸਾਨੂੰ ਟੈਲੀਫੋਨ ਮਸ਼ਹੂਰ ਹੋਇਆ ਸੀ, ਜੋਤੀ ਪੁੱਤਰੀ ਕੁਲਵੰਤ ਸਿੰਘ, ਵਾਸੀ ਗਲੀ ਨੰਬਰ 5, ਮਹੱਲਾ ਗੋਬਿੰਦ ਨਗਰ, ਜਿਹਨੇ ਦੱਸਿਆ ਕਿ ਮੇਰੇ ਘਰ ਵਾਲਾ ਮਨਪ੍ਰੀਤ ਉਰਫ ਲੱਲਾ ਮਨਜੀਤ ਨਗਰ ਵਿਆਹੀ ਹੈ 4 ਸਾਲ ਤੋਂ, ਸਾਡਾ ਕੋਈ ਘਰੇਲੂ ਝਗੜਾ ਸੀ। ਕੱਲ੍ਹ ਮੇਰਾ ਚਾਚਾ ਜੀ ਮੈਨੂੰ ਰਾਤ ਲੈ ਕੇ ਆਏ ਸੀ, ਜਿਹਨੇ ਅੱਜ ਆ ਕੇ ਮੇਰੇ ਘਰ ਵਾਲੇ ਨੇ ਮੇਰੇ ਘਰ ਆ ਕੇ ਵੱਧ ਘੱਟ ਬੋਲਿਆ ਤੇ ਮੈਨੂੰ ਗਾਲੀ ਗਲੋਚ ਕੀਤੀ ਤੇ ਮੇਰੇ ਘਰ ਨੂੰ ਅੱਗ ਲਾ ਕੇ ਚਲ ਗਿਆ।
ਅੱਛਾ ਜੀ। ਜੀ ਸਰ, ਇਹ ਕਿੱਥੇ ਰਹਿਣ ਵਾਲਾ ਮੁੰਡਾ ਤੇ ਕੀ ਨਸ਼ੇ ਦਾ ਆਦੀ ਜੀ ਇਹ?
ਇਹ ਜੀ Manjeet Nagar engine shed bus stand Abdullahpur.
ਅੱਛਾ, ਹੁਣ ਸਰ ਭਾਲ ਕੀਤੀ ਜਾ ਰਹੀ ਇਹਦੀ?
ਉਹਦੀ ਭਾਲ ਕੀਤੀ, ਅਸੀਂ ਰੇਡ ਕਰੇ ਜੀ।
ਅੱਛਾ ਜੀ।
ਬਾਕੀ ਇਹਨਾਂ ਨੂੰ ਕਿਹਾ ਵੀ ਜੋ ਵੀ ਹੈ ਅਸੀਂ ਤੁਹਾਡੇ ਨਾਲ ਆ, ਜੋ ਅਗਲੀ ਕਾਰਵਾਈ ਹੋਊਗੀ ਅਮਲ 'ਚ ਲਿਆਂਦੀ।
ਇਹ ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦਾ?
ਨੁਕਸਾਨ ਸਰ ਕਾਫੀ ਹੋ ਗਿਆ ਨਾ, ਪੀਓਪੀ ਵਗੈਰਾ ਜਾਂ ਐਲਡੀ ਕੀਤੀ ਉਹਦੀ ਅੱਗ ਲੱਗ ਗਈ, ਦੋ ਕਮਰੇ ਜੀ, ਬੈੱਡ, ਅਲਮਾਰੀਆਂ, ਬਾਕੀ ਸੋਫਾ ਸੈੱਟ ਵਗੈਰਾ ਨੂੰ ਅੱਗ ਲੱਗੀ।
ਅੱਛਾ ਜੀ। ਕਹਿੰਦੇ ਕਿਤੇ ਦਾਤ ਦੂਤ ਵੀ ਮਾਰੇ ਘਰਦਿਆਂ ਦੇ ਇਹਨਾਂ ਦੇ?
ਹਾਂ, ਦਾਤ ਮਾਰੇ, ਬਾਕੀ ਤਫਤੀਸ਼ ਚੱਲਦੀ ਹੈ, ਤਫਤੀਸ਼ ਤੋਂ ਬਾਅਦ ਜੋ ਵੀ ਅੱਗੇ ਸਾਹਮਣੇ ਆਊਗਾ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਠੀਕ ਹੈ ਸਰ, ਕਿਹੜਾ ਏਰੀਆ ਸਰ ਇਹ?
ਇਹ ਗੁਰੂ ਗੋਬਿੰਦ ਸਿੰਘ ਨਗਰ, ਗਲੀ ਨੰਬਰ 5, ਬਰੋਟਾ ਰੋਡ, ਲੁਧਿਆਣਾ।
ਠੀਕ ਹੈ ਜੀ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਮੁਲਜ਼ਮ ਦੀ ਭਾਲ ਲਈ ਛਾਪੇਮਾਰੀ ਵੀ ਜਾਰੀ ਹੈ। ਜਲਦ ਹੀ ਉਸ ਨੂੰ ਕਾਬੂ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।